ਵੀਰੋ ਮੇਰਿਓ, ਰੋਜ਼ਗਾਰ ਖਤਮ ਹੋਇਆ ਪੰਜਾਬ 'ਚ, ਤੁਹਾਡੀਆਂ ਆਮਦਨਾਂ ਘਟੀਆਂ, ਵਪਾਰ ਘਟਿਆ, ਵਪਾਰੀ ਦਾ ਨੁਕਸਾਨ, ਕਿਸਾਨ ਦਾ ਨੁਕਸਾਨ, ਪੰਜਾਬ ਦੇ ਪਾਣੀ ਦਾ ਨੁਕਸਾਨ, ਪੰਜਾਬ ਦੀ ਬਿਜਲੀ ਦਾ ਨੁਕਸਾਨ। ਇੱਕ ਨੁਕਸਾਨ ਨਹੀਂ, ਬੜੇ ਨੁਕਸਾਨ ਨੇ ਔਰ ਇਹਨਾਂ ਸਾਰਿਆਂ ਦੇ ਉੱਤੇ ਕੌਣ ਧਿਆਨ ਦੇਵੇਗਾ? ਦੇਖੋ, ਪਾਣੀ ਦਾ ਸਤਰ ਥੱਲੇ ਜਾ ਰਿਹਾ, ਪਹਾੜਾਂ 'ਚ ਬਰਫ਼ ਪਿਘਲ ਕੇ ਸਾਡਾ ਪਾਣੀ ਨਹਿਰੀ ਵੀ ਘਟ ਰਿਹਾ ਔਰ ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤਾਈਂ ਤਿੰਨਾਂ ਸਾਲਾਂ 'ਚ ਪੰਜਾਹ ਫੁੱਟ ਪਾਣੀ ਥੱਲੇ ਚਲੇ ਗਿਆ। ਔਰ ਬਿਜਲੀ ਦਾ ਬਿੱਲ ਜਿਹੜਾ ਖੇਤੀਬਾੜੀ ਲਈ ਪੰਜਾਬ ਸਰਕਾਰ ਭਰਦੀ ਆ ਬਿਜਲੀ ਬੋਰਡ ਨੂੰ, ਜਿਹੜਾ ਬਹੱਤਰ ਸੌ ਸੀ, ਅੱਜ ਦਸ ਹਜ਼ਾਰ ਕਰੋੜ ਨੂੰ ਪਾਰ ਕਰ ਗਿਆ। ਤਿੰਨ ਹਜ਼ਾਰ ਕਰੋੜ ਬਿਜਲੀ ਦਾ ਬਿੱਲ ਤਿੰਨਾਂ ਸਾਲਾਂ 'ਚ ਵਧਿਆ। ਇਹ ਚਿੰਤਾ ਦਾ ਵਿਸ਼ਾ ਆ, ਕਿਉਂਕਿ ਇਹ ਇੱਥੇ ਰੁਕਣੀ ਨਹੀਂ ਗੱਲ। ਪਾਣੀ ਥੱਲੇ ਜਾਈ ਜਾਣਾ, ਆਪਾਂ ਮੋਟਰਾਂ ਵੱਡੀਆਂ ਕਰੀ ਜਾਣੀਆਂ ਤੇ ਪੰਜਾਬ ਲਈ ਇਹ ਬੋਝ ਸਹਿਣਾ ਇੱਕ ਦਿਨ ਔਖਾ ਹੋ ਜਾਏਗਾ।